ਇਹ ਵੀ ਤਸੱਲੀ ਬਖਸ਼ ਗੱਲ ਹੈ ਕਿ ਬਹੁਤ ਸਾਰੇ ਦੇਸ਼ਾਂ ਨੇ ਸਟੈਂਡ ਲੈ ਲਿਆ ਉਹਦੇ ਵਿਰੁੱਧ। ਕੈਨੇਡਾ ਨੇ ਉਹਦੇ ਵਿਰੁੱਧ ਸਟੈਂਡ ਲੈ ਲਿਆ, ਯੂਰਪ ਸਾਰੇ ਨੇ ਵਿਰੁੱਧ ਸਟੈਂਡ ਲੈ ਲਿਆ, ਚਾਈਨਾ ਨੇ ਸਟੈਂਡ ਲੈ ਲਿਆ, ਉਹਦੀਆਂ ਧਮਕੀਆਂ ਅੱਗੇ ਨਹੀਂ ਝੁਕ ਰਹੇ। ਇੱਥੋਂ ਤੱਕ ਵੀ ਛੋਟੇ ਛੋਟੇ ਦੇਸ਼ ਜਿਹੜੇ ਬੋਲੀਵੀਆ ਵਰਗੇ, ਉਹਨਾਂ ਨੇ ਵੀ, ਹੈ ਜੀ, ਕੋਲੰਬੀਆ ਵਰਗੇ, ਉਹਨਾਂ ਨੇ ਵੀ ਸਟੈਂਡ ਲੈ ਲਿਆ। ਪਰ ਅਫਸੋਸ ਹੈ ਵੀ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਆਪਣੀ ਯਾਰੀ ਪੁਗਾਉਣ ਵਾਸਤੇ ਉਹਦੇ ਨਾਲ ਕੋਈ ਸਮਝੌਤਾ ਕਰਨ ਜਾ ਰਿਹਾ ਹੈ। ਦੇਸ਼ ਦੇ ਕਾਮਰਸ ਮਿਨਿਸਟਰ ਇਸ ਵੇਲੇ ਅਮਰੀਕਾ 'ਚ ਨੇ। ਖਦਸ਼ਾ ਇਹ ਹੈ ਵੀ ਜਿਸ ਤਰ੍ਹਾਂ ਦਾ ਦਬਾਅ ਪਾਇਆ ਜਾ ਰਿਹਾ ਅਮਰੀਕਾ ਵੱਲੋਂ, ਟਰੰਪ ਡਰਾ ਰਿਹਾ, ਉਹਦੇ ਸੈਕਟਰੀ ਕਹਿ ਰਹੇ ਨੇ ਬਾਕੀ ਛੱਡੋ ਗੱਲਾਂ, ਸਿਰਫ ਐਗਰੀਕਲਚਰ ਤੇ ਗੱਲ ਕਰੋ। ਇਸ ਵੇਲੇ ਉਹ ਕੋਸ਼ਿਸ਼ ਕਰ ਰਹੇ ਨੇ ਵੀ ਉੱਥੋਂ ਦਾਲਾਂ, ਕਣਕ, ਇਹ ਐਡੀਬਲ ਆਇਲਸ, ਇਹ ਸਾਰਾ ਡਿਊਟੀ ਫ੍ਰੀ ਭਾਰਤ ਨੂੰ ਸਪਲਾਈ ਕਰਨ ਵਾਸਤੇ ਸਮਝੌਤੇ ਤੇ ਦਸਤਖਤ ਹੋ ਜਾਣ। ਅਸੀਂ ਤੁਹਾਨੂੰ ਇਸ ਕਰਕੇ ਕਸ਼ਟ ਦਿੱਤਾ, ਅਸੀਂ ਸਮਝਦੇ ਹਾਂ ਵੀ ਜੇ ਭਾਰਤ ਵਿੱਚ ਵੱਡੀ ਗਿਣਤੀ ਜਿਹੜੀ ਆ ਉਹ ਖੇਤੀ ਤੋਂ ਆਪਣੀ ਉਪਜੀਵਕਾ ਕਮਾਉਂਦੀ ਹੈ, ਜੇ ਇਸ ਤਰ੍ਹਾਂ ਦਾ ਕੋਈ ਸਮਝੌਤਾ ਹੋ ਜਾਂਦਾ ਹੈ ਤਾਂ ਸਾਰੇ ਦੇਸ਼ ਵਿੱਚ ਖਲਬਲੀ ਮਚ ਜਾਏਗੀ ਔਰ ਇਸ ਸਰਕਾਰ ਨੂੰ ਮੈਂ ਚੇਤਾਵਨੀ ਦਿੰਦਾ, ਸੰਭਲਣਾ ਔਖਾ ਹੋ ਜਾਏਗਾ, ਕਿਉਂਕਿ ਜੇ ਇੱਥੇ ਦਾਲਾਂ ਦੀ ਲੋੜ ਹੈ, ਜੇ ਇੱਥੇ ਐਡੀਬਲ ਆਇਲ ਦੀ ਜ਼ਰੂਰਤ ਹੈ, ਅਸੀਂ ਹਮੇਸ਼ਾ ਇੱਕੋ ਗੱਲ ਕਹਿੰਦੇ ਹਾਂ ਵੀ ਝੋਨੇ ਕਣਕ ਦੇ ਸਾਈਕਲ ਚੋਂ ਸਾਨੂੰ ਕੱਢਣਾ ਹੈ, MSP ਤੈਅ ਕਰੋ, ਦਾਲਾਂ ਦੀ ਇਹਨਾਂ ਦੀ ਖਰੀਦ ਸ਼ੁਰੂ ਕਰੋ ਤੁਸੀਂ, ਅਸੀਂ 2 ਸਾਲ 'ਚ ਤੁਹਾਨੂੰ ਇਹਨਾਂ ਦੇ ਵਿੱਚ ਵੀ ਸਰਪਲਸ ਕਰ ਦਿਆਂਗੇ। ਅਸੀਂ ਹਰ ਵਾਰ ਕਹਿੰਦੇ ਹਾਂ ਵੀ ਮੂੰਗੀ ਖਰੀਦੋ, ਛੋਲੇ ਖਰੀਦੋ, ਆਇਲ ਸੀਡਸ ਖਰੀਦੋ, ਜੋ ਤੁਹਾਨੂੰ ਚਾਹੀਦਾ ਅਸੀਂ ਉਹੀ ਪੈਦਾ ਕਰ ਦਿੰਦੇ ਹਾਂ। ਸਾਨੂੰ ਮੁੜ ਮੁੜ ਤੁਸੀਂ ਉਹ ਫਸਾਇਆ ਹੋਇਆ ਸਟੈਪਲ ਫੂਡ ਦੀ ਆੜ ਵਿੱਚ, ਕਣਕ ਤੇ ਝੋਨੇ ਦੇ ਚੱਕਰ ਚੋਂ ਨਿਕਲਣ ਨਹੀਂ ਦੇ ਰਹੇ। ਸਾਡੀ ਮਜਬੂਰੀ ਹੈ, ਜਦੋਂ ਕੁਛ ਹੋਰ ਤੁਸੀਂ ਖਰੀਦਦੇ ਨਹੀਂ, ਨਾ ਉਹਦੀ ਕੋਈ MSP ਤੈਅ ਕਰਦੇ ਹੋ, ਤਾਂ ਫਿਰ ਸਾਨੂੰ ਮਜਬੂਰੀ ਬਸ ਉਹੀ ਫਸਲਾਂ ਬੀਜਣੀਆਂ ਪੈਂਦੀਆਂ। ਜਿਸ ਤਰ੍ਹਾਂ ਦੀ ਸਥਿਤੀ ਪੈਦਾ ਹੋ ਰਹੀ ਹੈ ਫਿਊਚਰ ਲਈ ਪੰਜਾਬ ਦਾ ਨਹੀਂ, ਸਾਰੇ ਦੇਸ਼ ਵਿੱਚ ਇਹ ਪਾਣੀ ਦੀ ਕਮੀ ਹੋ ਰਹੀ ਹੈ, ਤਾਂ ਇਹ ਵੀ ਚਿੰਤਾ ਦਾ ਵਿਸ਼ਾ ਹੈ ਵੀ ਅਸੀਂ ਡਾਈਵਰਸੀਫਾਈ ਕਰੀਏ। ਠੀਕ ਹੈ, ਸਟੈਪਲ ਫੂਡ ਦੀ ਜ਼ਰੂਰਤ ਹੈ, ਚੌਲ ਔਰ ਕਣਕ ਦੀ ਜ਼ਰੂਰਤ ਹੈ, ਇਹਦੇ ਬਿਨਾਂ ਗੁਜ਼ਾਰਾ ਨਹੀਂ, ਢਿੱਡ ਭਰਨ ਲਈ ਇਹ ਚਾਹੀਦੇ ਹੈ। ਪਰ ਅੱਜ ਅਸੀਂ ਇਹਦੇ 'ਚ ਸਰਪਲਸ ਹਾਂ। ਜੇ ਅਮਰੀਕਾ ਵਰਗੇ ਦੇਸ਼ ਤੋਂ ਇਹ ਇੰਪੋਰਟ ਕਰਨੇ ਨੇ ਤਾਂ ਇਹਨਾਂ ਜਿਣਸਾਂ ਦੀ ਇੱਥੇ ਕੀ ਕਦਰ ਹੋਏਗੀ, ਇਹ ਸਾਨੂੰ ਸਮਝ ਪੈਂਦੀ ਹੈ। ਇਸ ਕਰਕੇ ਅੱਜ ਅਸੀਂ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ ਵੀ ਜੇ ਕੋਈ ਖੇਤੀ ਖੇਤਰ ਦੇ ਨਾਲ ਸੰਬੰਧਿਤ ਇਸ ਤਰ੍ਹਾਂ ਦਾ ਸਮਝੌਤਾ ਕੀਤਾ ਜਿਹਦੇ ਨਾਲ ਦੇਸ਼ ਦੀ ਖੇਤੀ ਬੁਰੀ ਤਰ੍ਹਾਂ ਪ੍ਰਭਾਵਿਤ ਹੋਏਗੀ, ਤਾਂ ਇਹ ਸਾਰੇ ਦੇਸ਼ ਵਿੱਚ ਇੱਕ ਵੱਡਾ ਅੰਦੋਲਨ ਖੜ੍ਹਾ ਕਰਾਂਗੇ, ਜਿਹੜਾ ਇਹ ਸਰਕਾਰ ਨੂੰ ਇਹਨਾਂ ਦੇ ਵੱਸ ਵਿੱਚ ਨਹੀਂ ਆਉਣਾ।